ਹੋ ਗਈ, ਹੋ ਗਈ, ਫਿਰ ਕੀ ਹੋਇਆ? ਖਾਲਸਾ ਕਾਲਜ ਦੀ ਲੜਾਈ ਹੋ
ਕੋਈ ਖੰਡੇ ਕੋਲ
ਲੜਾਈ ਹੋਈ ਆ।
ਵਾਪਸ ਕਰੋ।
ਤੁਹਾਨੂੰ ਕਿਹਾ ਸੀ ਨਾ, ਤੁਸੀਂ ਰੁਕੀਆਂ ਨਹੀਂ ਦੋ ਮਿੰਟ।
ਕਿੱਥੇ ਚੱਲ ਗਏ ਸਾਰੇ? ਸਾਰੇ ਆਟੋ ਤੇ ਪਾ ਦਿਓ ਸਾਨੂੰ। ਆ ਜਾਓ ਮੈਡਮ।
ਯਾਰ ਭਾ ਦੇ ਉਹਨਾਂ ਨਾਲ ਲੈ ਹੀ ਬਾਹਰ ਆਉਂਦੇ ਕਾਹਲੀ ਕਰਦੇ।
ਵੀਡੀਓ ਕਿੱਥੇ ਬਣਾਈ ਮੇਰੇ ਮੁੰਡੇ ਦੀ? ਫਿਰ ਕੀ ਹੋ ਗਿਆ? ਲੜਾਈ ਹੋ ਗਈ, ਫਿਰ ਕੀ ਹੋ ਗਿਆ? ਲੜਾਈ ਆ, ਲੜਾਈ ਆ, ਬਣਾ ਲਓ ਵੀਡੀਓ।
ਕਿਹਦੀ ਲੜਾਈ ਹੋ ਗਈ?
ਖਾਲਸਾ ਕਾਲਜ ਉਹ ਭਰਾ ਦੀ ਲੜਾਈ ਹੋਈ। ਸਾਰੇ ਇਨਸਾਨਾਂ ਦੀ ਲੜਾਈ ਹੁੰਦੀ, ਵੀਡੀਓ ਬਣਾਉਣਾ ਕੁਛ ਨਹੀਂ ਹੁੰਦਾ।
ਜੀ, ਮੁਖਬਰ ਖਾਸ ਤੋਂ ਸਾਨੂੰ ਇਤਲਾਹ ਮਿਲੀ ਸੀ ਕਿ ਬਾਬਾ ਭੋੜੀ ਵਾਲਾ ਬਾਜ਼ਾਰ ਵਿਖੇ ਇੱਕ ਰਕਸ਼ਮ ਹੋਮ ਸਟੇ ਨਾਮ ਦਾ ਹੋਟਲ ਹੈ, ਜਿੱਥੇ ਦੇਹ ਵਪਾਰ ਦਾ ਧੰਦਾ ਜਿਹੜਾ ਚਲਾਇਆ ਜਾ ਰਿਹਾ, ਜਿਸ ਤੇ ਪੁਲਿਸ ਪਾਰਟੀ ਦੇ ਨਾਲ ਰੇਡ ਕਰਕੇ ਹੋਟਲ ਦੇ ਵਿੱਚੋਂ ਛੇ ਲੜਕੀਆਂ ਨੂੰ ਬਰਾਮਦ ਕੀਤਾ ਗਿਆ। ਹੋਟਲ ਜਿਸ ਲੜਕੇ ਸਾਬਾ ਵਾਸੀ ਸ਼ੂਰਾ ਨੇ ਲੀਜ਼ ਤੇ ਲਿਆ ਸੀ, ਉਸ ਨੂੰ ਤੇ ਉਸ ਦੇ ਮੈਨੇਜਰ ਨੂੰ ਕਾਬੂ ਕੀਤਾ ਗਿਆ ਤੇ ਹੋਟਲ ਦੇ ਵਿੱਚੋਂ ਜਿਹੜਾ ਦੌਰਾਨੇ ਰੇਡ ਜਿਹੜੇ ਆ ਗਿਆਰਾਂ ਵਿਅਕਤੀ ਹੋਰ ਜਿਹੜੇ ਗ੍ਰਿਫਤਾਰ ਹੋਏ ਨੇ।
ਸਰ, ਲੋਕਲ ਇਹ ਕੁੜੀਆਂ ਜਾਂ ਬਾਹਰ ਸੀ, ਬਾਹਰ ਦੀਆਂ ਕੁੜੀਆਂ ਜਾਂ ਕੰਟੈਕਟ ਕਿੱਦਾਂ ਲਿਆਉਂਦੇ ਸੀਗੇ, ਉਹ ਥੋੜਾ ਬਰੀਫ ਕਰੋ।
ਅ, ਇਹ ਅ, ਅੰਮ੍ਰਿਤਸਰ ਸ਼ਹਿਰ ਤੇ ਦਿਹਾਤੀ ਦੇ ਏਰੀਏ ਦੇ ਵੱਖ-ਵੱਖ ਇਲਾਕੇ ਦੀਆਂ ਰਹਿਣ ਵਾਲੀਆਂ ਲੜਕੀਆਂ ਸੀ, ਜਿਨ੍ਹਾਂ ਨੂੰ ਪੈਸੇ ਵਗੈਰਾ ਦਾ ਲਾਲਚ ਦੇ ਕੇ ਜਿਹੜਾ ਇਹਨਾਂ ਪਾਸੋਂ ਜਿਸਮ ਫਰੋਸ਼ੀ ਦਾ ਧੰਦਾ ਕਰਾਉਂਦੇ ਸੀ ਤੇ ਆਪ ਵੀ ਉਸ ਦੇ ਵਿੱਚੋਂ ਕਮਾਈ ਕਰਦੇ ਸੀ।
ਸਰ, ਪਤਾ ਲੱਗਾ ਵੀ ਕਿੱਦਾਂ ਕਸਟਮਰ ਨੂੰ ਉੱਥੇ ਦਾ ਅਹ, ਤੱਕ ਲਿਆਉਂਦੇ ਸੀਗੇ ਜਾਂ ਆਨਲਾਈਨ ਕੋਈ ਕੰਮ ਹੁੰਦਾ ਸੀਗਾ, ਇਹਦੇ ਬਾਰੇ ਕੁਛ?
ਹੂੰ ਨਹੀਂ, ਇਹਨਾਂ ਦਾ ਜੋ ਪੁੱਛਗਿੱਛ 'ਚ ਆਇਆ ਕਿ ਇੱਕ ਦੂਸਰੇ ਤੋਂ ਜਿਵੇਂ ਕੋਈ ਕਸਟਮਰ ਆਇਆ, ਉਸ ਤੋਂ ਬਾਅਦ ਅਗਲੇ ਲਿੰਕ ਦੇ ਵਿੱਚ ਕੋਈ ਨਾ ਕੋਈ ਇਹਨਾਂ ਕੋਲ ਆਉਂਦਾ ਹੈ, ਉਸ ਤਰੀਕੇ ਨਾਲ ਇਹ ਕਾਰੋਬਾਰ ਕਰ ਰਹੇ ਸੀ। ਤੇ ਬਿਲਕੁਲ ਅਸੀਂ ਇਸ ਤੋਂ ਪਹਿਲਾਂ ਵੀ ਅੱਠ ਪਰਚੇ ਜਿਹੜੇ ਆਈ ਮੋਰਲ ਐਕਟੀਵਿਟੀ ਦੇ ਪਿਛਲੇ ਚਾਰ ਮਹੀਨਿਆਂ ਦੌਰਾਨ ਦਿੱਤੇ ਆ ਤੇ ਅੱਗੇ ਵੀ ਇਸੇ ਤਰ੍ਹਾਂ ਅਸੀਂ ਜਿਹੜਾ ਆ ਬਿਲਕੁਲ ਇਹਦੇ ਖਿਲਾਫ ਜਿਹੜਾ ਕਾਨੂੰਨੀ ਕਾਰਵਾਈ ਜਿਹੜੀ ਬਿਲਕੁਲ ਸਖਤ ਕੀਤੀ ਜਾਵੇਗੀ।
ਸਰ, ਕਿਹੜੀਆਂ ਕੁੜੀਆਂ ਬਾਲਿਗ ਹੈ ਕਿ ਨਾ ਬਾਲਿਗ?
ਅਹ ਇਸ 'ਚ ਕੁੜੀਆਂ ਸਾਰੀਆਂ ਬਾਲਗ ਨੇ ਜੀ।
ਤੇ ਕਿਹੜੇ ਮੁੰਡੇ ਫੜੇ ਗਏ ਨੇ, ਉਹ ਵੀ ਬਾਲਿਗ ਹੈ ਜਾਂ ਨਾ ਬਾਲਿਗ?
ਹਾਂਜੀ, ਮੁੰਡੇ ਬਾਲਗ ਨੇ ਤਕਰੀਬਨ, ਪਰ ਉਹਨਾਂ ਦੀ ਉਮਰ ਵੀਹ ਤੋਂ ਪੱਚੀ ਸਾਲ ਦੇ ਕਰੀਬ ਕਰੀਬ ਹੈ ਤੇ ਅੰਮ੍ਰਿਤਸਰ ਦਿਹਾਤੀ ਦੇ ਪਿੰਡਾਂ ਦੇ ਰਹਿਣ ਵਾਲੇ ਨੇ।
ਤੇ ਕਿਹੜੀਆਂ ਕੁੜੀਆਂ ਇਹ ਗਲਤ ਕੰਮ 'ਚ ਪੈਂਦੀਆਂ, ਕੋਈ ਨਸ਼ੇ ਦੀਆਂ ਵੀ ਆਦੀ ਲੱਗਦੀਆਂ ਜਾਂ ਉੱਦਾਂ ਉੱਦਾਂ ਹੀ ਕੋਈ ਫੈਮਿਲੀ ਇਸ਼ੂ?
ਕਈ ਵਾਰ ਇਹੋ ਜਿਹਾ ਹੁੰਦਾ ਹੈ ਜੀ, ਕੁਝ ਲੜਕੀਆਂ ਜੋ ਨਸ਼ੇ ਦੇ ਲਾਲਚ 'ਚ ਪੈ ਕੇ ਨਸ਼ੇ ਦੇ ਵਿੱਚ ਆ ਜਾਂਦੀਆਂ ਨੇ, ਫਿਰ ਪੂਰਤੀ ਵਾਸਤੇ ਉਹਨਾਂ ਕੋਲ ਜਦੋਂ ਖਰਚਾ ਨਹੀਂ ਮਿਲਦਾ ਤਾਂ ਇਸ ਧੰਦੇ 'ਚ ਫਸ ਜਾਂਦੀਆਂ ਨੇ। ਉਸ ਆਪਣੇ ਹੋਰ ਲਾਲਚ ਵਾਸਤੇ ਜਿਹੜਾ ਪੈਸੇ ਦੇ ਵਾਸਤੇ ਇਸ ਧੰਦੇ 'ਚ ਫਸਦੀਆਂ ਨੇ। ਮੇਰੀ ਅਪੀਲ ਹੈ ਕਿ ਇਹ ਕੰਮ ਜਿਹੜਾ ਗੈਰ ਕਾਨੂੰਨੀ ਆ, ਬਿਲਕੁਲ ਵੀ ਇਹ ਕੰਮ ਜਿਹੜਾ ਵਾ ਸ਼ਹਿਰ ਦੇ ਵਿੱਚ ਜਿਹੜਾ ਨਾ ਕੀਤਾ ਜਾਵੇ ਜੀ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ, ਪਤਾ ਲੱਗਾ ਹੋਟਲ ਵਾਲਾ?
ਇਹ ਦੋ ਤਿੰਨ ਮਹੀਨੇ ਤੋਂ ਹੋਟਲ ਨੇ ਜਿਹੜਾ ਲੀਜ਼ ਤੇ ਲਿਆ ਹੋਇਆ ਸੀ।
ਹੂੰ।
ਸਰ, ਉਹ 'ਤੇ ਕੋਈ ਪਹਿਲਾਂ ਕੋਈ ਪਰਚਾ ਪੁਰਚਾ ਹੈਗਾ ਹੈ?
ਜਾਂ ਹੋਟਲ।
ਅ, ਫਿਲਹਾਲ ਇਸ ਵਿਅਕਤੀ ਤੇ ਤਾਂ ਪਹਿਲਾਂ ਹੈ ਨਹੀਂ ਸੀ। ਹੋਟਲ ਦਾ ਪੁਰਾਣਾ ਰਿਕਾਰਡ ਜਿਹੜਾ ਚੈੱਕ ਕਰਾਂਗੇ ਕਿ ਉਸ ਦੇ ਮਾਲਕ ਨੂੰ ਜਿਹੜਾ ਸ਼ਾਮਲ ਤਫਤੀਸ਼ ਕਰਕੇ ਉਸ ਪਾਸੋਂ ਵੀ ਜਿਹੜਾ ਰਿਕਾਰਡ ਹਾਸਲ ਕਰਾਂਗੇ ਜੀ।
ਸਰ, ਮੇਨ ਕੌਣ ਹੈਗਾ ਦਾ ਕਿਹੜਾ ਸਾਰਾ ਕੁਝ ਹੈਂਡਲ ਕਰਦਾ ਸੀਗਾ, ਉਹ 'ਤੇ ਕੋਈ ਕਾਰਵਾਈ?
ਬਿਲਕੁਲ ਜੀ, ਜਿਹੜਾ ਜਿਸਨੇ ਹੋਟਲ ਲੀਜ਼ ਤੇ ਲਿਆ ਸੀ, ਜਿਹੜਾ ਮੈਨੇਜਰ ਰੱਖਿਆ ਸੀ, ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ।
ਠੀਕ।